ਕਿਸਾਨ ਭਰਾਵੋ, ਜੇ ਝੋਨੇ ਦੇ ਵਿੱਚ ਨਦੀਨਾਂ ਦੀ ਸਮੱਸਿਆ ਜ਼ਿਆਦਾ ਆਉਂਦੀ ਹੈਗੀ ਹੈ ਤੇ ਤੁਸੀਂ ਦਵਾਈ ਯੂਜ਼ ਕਰ ਰਹੇ ਹੋ pretilachlor ਸੈਂਤੀ ਪਰਸੈਂਟ। ਮੈਂ ਬਹੁਤ ਸਾਰੇ ਕਿਸਾਨਾਂ ਨੂੰ ਪੁੱਛਦਾ ਹੈਗਾ ਵੀ ਕਿੰਨੀ ਡੋਜ਼ ਪਾਈ ਹੈ, ਤੁਹਾਨੂੰ ਰਿਜ਼ਲਟ ਨਹੀਂ ਮਿਲਿਆ। ਕਹਿੰਦੇ ਯਾਰ ਇੱਕ ਲੀਟਰ ਜਿਹਾ ਪਾਇਆ ਸੀ। ਮੈਂ ਕਿਹਾ ਲੀਟਰ ਤਾਂ ਆਉਂਦਾ ਹੀ ਨਹੀਂ ਉਹਦਾ। ਕਹਿੰਦੇ ਯਾਰ ਉਹ ਇੱਕ ਬੁਗਤਾ ਜਾ। ਮੈਂ ਕਿਹਾ ਬੁਗਤਾ ਤਾਂ ਛੇ ਸੌ ਐਮ ਐਲ ਦਾ ਆਉਂਦਾ। ਕਹਿੰਦੇ ਹਾਂ ਬਸ ਉਹੀ ਪਾਇਆ ਸੀ। ਵੀਰ ਜੀ, ਇਹਦੀ ਡੋਜ਼ ਸਾਢੇ ਸੱਤ ਸੌ ਐਮ ਐਲ ਪ੍ਰਤੀ ਏਕੜ ਸਿਫਾਰਿਸ਼ ਕੀਤੀ ਹੈ ਯੂਨੀਵਰਸਿਟੀ ਨੇ। ਉਦੋਂ ਬਾਅਦ ਵੀ ਪਾਣੀ ਚੰਗਾ ਖੜਾ ਕਰਕੇ ਰੱਖਣਾ ਪਊਗਾ, ਫੇਰ ਵਧੀਆ ਇਹਦਾ ਰਿਜ਼ਲਟ ਆਊਗਾ। ਜੇ ਤੁਸੀਂ ਇਹਦੀ ਡੋਜ਼ ਵੀ ਨਹੀਂ ਸਹੀ ਪਾਉਣੀ, ਠੀਕ ਹੈ, ਹੁਣ ਆਪ ਹੀ ਲਾ ਲਓ ਤੁਸੀਂ ਆਪ, ਜੇ ਕਈ ਵਾਰੀ ਆਪਾਂ ਅੱਧੀ ਰੋਟੀ ਘੱਟ ਖਾ ਲਈਏ, ਆਪਾਂ ਸਹੀ ਨਹੀਂ ਫੀਲ ਕਰਦੇ ਹੈਗੇ, ਵੱਧ ਖਾਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਖੇਤ ਨੂੰ ਜਿਹੜੀ ਤੁਸੀਂ ਚੀਜ਼ ਸਹੀ ਡੋਜ਼ ਇੱਕ ਏਕੜ ਵਾਸਤੇ ਸਿਫਾਰਿਸ਼ ਹੋਈ ਆ, ਪਤਾ ਨਹੀਂ ਕਿੰਨੇ ਪਰਖਾਂ ਤਜਰਬਿਆਂ ਤੋਂ ਬਾਅਦ ਹੋਈ ਹੋਣੀ ਹੈ, ਉਹ ਆਪਾਂ ਗਲਤ ਨਹੀਂ ਕਰ ਸਕਦੇ ਹੈਗੇ। ਦੂਜਾ, ਜਿਹੜੇ ਹੁਣ ਝੋਨਾ ਲਾ ਰਹੇ ਹੈਗੇ ਆ ਵੀਰ, ਉਹ ਡੂੰਘਾ ਨਾ ਲਾਉਣ। ਇੱਕ ਇੰਚ ਖੀਰ ਹੈਗਾ, ਜੇ ਇੱਕ ਇੰਚ ਤੋਂ ਉੱਪਰ ਝੋਨਾ ਲੱਗ ਜੂਗਾ ਕੋਈ ਚੱਕਰ ਨਹੀਂ ਪੈਂਦਾ। ਜੇ ਡੂੰਘਾ ਲਾਉਂਗੇ ਚਲੋ ਸਵਾ ਤੱਕ ਵੀ ਚੱਲ ਜੂਗਾ, ਪਰ ਜੇ ਦੋ ਇੰਚ ਤੇ ਢਾਈ ਤਿੰਨ ਇੰਚ ਤੇ ਚਲਾ ਗਿਆ ਕੰਮ, ਝੋਨਾ ਲੇਟ ਚੱਲੂਗਾ, ਉਮਰ ਵੀ ਵੱਧ ਜੂਗੀ, ਖਾਦਾਂ ਵੀ ਵੱਧ ਪੈਣਗੀਆਂ, ਬੂਟਾ ਵੀ ਘੱਟ ਮਾਰੂ, ਲੇਟ ਮਾਰੂਗਾ।